ਚੱਲ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛੇ ਪਿੰਡ ਦੇ ਵਿੱਚ ਆ, ਮਨਪ੍ਰੀਤ ਵੀਰ ਦੇ ਘਰੇ ਆ, ਵਪਾਰ ਦਾ ਬਾਈ ਦਾ ਕੰਮ ਆ। ਤੇ ਅੱਜ ਫਿਰ ਤੁਹਾਨੂੰ ਇੱਕ ਨਗੀਨਾ ਵਿਖਾਉਣਾ ਮਿੱਤਰੋ, ਤੇ ਇਹ ਨਗੀਨੇ ਦਾ ਭਾਅ ਵੀ ਬਿਲਕੁਲ ਲੋਟ ਹੋਊਗਾ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਆਪਾਂ ਵੀਰ ਤੋਂ ਪਹਿਲਾਂ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਨਪ੍ਰੀਤ ਵੀਰੇ, ਸਿਹਤਾਂ ਠੀਕ ਆ?
ਹਾਂਜੀ ਵਧੀਆ ਜੀ, ਠੀਕ ਠਾਕ ਆ।
ਠੀਕ ਠੀਕ ਆ। ਮਨਪ੍ਰੀਤ ਬਾਈ, ਕੀ ਡਿਟੇਲ ਆ ਇਹ ਵੈੜ ਦੀ ਯਾਰ?
ਇਹ ਪਹਿਲਾ ਸੂਆ ਜੀ, ਹਜੇ ਇੱਕ ਹਫ਼ਤੇ ਦੀ ਕੱਚੀ ਆ, ਚਾਰ ਦੰਦ ਦਾ ਮੂੰਹ।
ਜੀ ਹਾਂ, ਸੱਤ ਅੱਠ ਦਿਨ ਲੈ ਜੂ ਹਨਾ ਬਾਈ, ਬਣੂਗੀ ਚੰਗੀ ਥੱਲੋਂ ਬਾਈ।
ਹਾਂ, ਇੱਕ ਹਫ਼ਤਾ ਲੈ ਜੂ ਮੌਜ ਨਾਲ, ਬਣੂ ਚੰਗੀ, ਵੱਧ ਵੀ ਲੈ ਸਕਦੀ, ਇੱਕ ਹਫ਼ਤਾ ਹੀ ਮੰਨ ਲਓ ਮੋਟਾ ਆ।
ਹਾਂ, ਉੱਤੋਂ ਹੈ ਢਿੱਲੀ ਢੁੱਲੀ ਨਹੀਂ ਪਈ ਹਨਾ ਬਾਈ।
ਹਾਂਜੀ ਹਾਂਜੀ,
ਹਾਂ, ਤੇ ਦੁੱਧ ਤੇਰੇ ਤਜਰਬੇ ਨਾਲ ਬਾਈ ਮਨਪ੍ਰੀਤ ਕਿੰਨਾ ਦੇ ਦੂ?
ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇ ਦੂਗੀ ਮੌਜ ਨਾਲ।
ਦੇ ਦੂਗੀ ਨਾ ਹਨਾ, ਮਤਲਬ ਵੀ ਬਾਕੀ ਅੰਗ ਵੀ ਚੰਗਾ, ਗਰਮੀ ਸਹਿਣ ਕਰਨ ਵਾਲਾ ਅੰਗ ਆ।
ਹਾਂਜੀ, ਗਰਮੀ ਸਹਿਣ ਵਾਲਾ, ਬਾਕੀ ਠੰਡੀ ਠੁੰਡੀ ਬਹੁਤ ਆ।
ਹਾਂ, ਠੰਡੀ ਵਾਕਿਆ ਹੀ ਬਹੁਤ ਆ ਬੱਚੀ ਹਨਾ।
ਹਾਂਜੀ,
ਤੇ ਆ ਫੋਟਾਂ ਫੋਟਾਂ ਜਿਹੜੀਆਂ ਪਿੱਛੇ,
ਫੋਟੋ ਤਾਂ ਆਮ ਹੀ ਗਾਵਾਂ ਦੇ ਆ ਜਾਂਦਾ ਵੀ ਚੱਲਦੀ ਚੁਲਦੀ ਨੀ ਗੀ।
ਠੀਕ ਆ ਵੀਰੇ, ਠੀਕ ਆ।
ਹਾਂ,
ਤੇ ਮਨਪ੍ਰੀਤ ਬਾਈ ਹੁਣ ਦਿਨ ਵੀ ਪਏ ਆ ਤੇ ਪਹਿਲਾ ਸੂਆ ਸੁੰਦੀ ਆ, ਦੰਦੋਂ ਕਿਵੇਂ ਆ ਇਹ?
ਪੱਚੀ ਚਾਰ ਦਿਨ ਦਾ ਹੀ, ਪੱਚੀ ਤਰੀਕ ਨੂੰ ਦਿਨ ਮਾਲਕਾਂ ਨੇ ਪੂਰੇ ਦੱਸਿਆ।
ਪੱਚੀ ਨੂੰ ਤੂੰ ਪੂਰੇ ਦੱਸ ਦੇ, ਅੱਜ ਉੱਨੀ ਤਰੀਕ ਨੂੰ ਬਣਾ ਰਹੇ ਆਪਾਂ ਵੀਡੀਓ ਹਨਾ।
ਹਾਂਜੀ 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 ਹਾਂਜੀ
ਤੇ ਠੀਕ ਆ ਬਾਈ, ਛੇ ਦਿਨ ਤਾਂ ਦਿਨ ਪੂਰੇ ਹੋਣ ਚ ਪਏ ਆ, ਤੇ ਜੋ ਦਸਾਂ ਦਿਨਾਂ ਦੀ ਕੱਚੀ ਕਹਿਣਾ ਦੇ।
ਹਾਂਜੀ, ਦਸਾਂ ਦੀ ਮੰਨ ਲਓ। ਚਲੋ ਜੀ ਤੁਸੀਂ ਇਹਦਾ ਮੁੱਲ ਸੱਠ ਹਜ਼ਾਰ ਰੁਪਈਆ ਜੀ, ਮੌਕੇ ਤੇ ਕਰ ਦਿਆਂਗੇ ਜੀ, ਕੱਢ ਦਿਆਂਗੇ।
ਹਾਂ, ਤੇ ਰੇਟ ਬਾਈ ਕੀ ਰਹੂਗਾ ਇਹਦਾ ਵੀਰ ਮਾਨ ਤਾਣੇ ਦੇ ਵਿੱਚੋਂ ਕੋਈ? ਠੀਕ ਹੈ, ਕੱਢੀ ਬਾਹਰ ਨੂੰ ਯਾਰ, ਰੇਟ ਵੀ ਤੇਰਾ ਠੀਕ ਆ ਯਾਰ। ਫਿਰ ਇਹੋ ਜਿਹੀ ਵੱਛੀ ਦਾ ਪੰਤਾਲੀ ਹਜ਼ਾਰ ਨੂੰ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ ਹੈ ਯਾਰ, ਕਿ ਨਹੀਂ ਬਾਈ?
ਵਿਕ ਜਾਂਦੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਲੈ ਵੀ ਮਿੱਤਰੋ, ਪਹਿਲਾ ਸੂਆ, ਚਾਰ ਦੰਦ ਤੇ ਦਿਨ ਹਜੇ ਲੈਂਦੀ ਆ ਦਸ ਵੱਛੀ।
ਹਾਏ,
ਤੇ ਲੇਵਾ ਲੂਵਾ ਥਣ ਥੁਣ ਬਹੁਤ ਚੰਗਾ ਕਰਮ ਵਾਲੀ ਨੂੰ ਮਿੱਤਰੋ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਰੀਕੀ ਬਰੂਕੀ ਆਰਡਰ ਦੀ ਕੁਆਲਿਟੀ ਇਹਨੂੰ ਪੂਰੀ ਬਿਹਤਰੀਨ ਵੱਛੀ ਆ, ਸੋਹਣੀ ਤਿਆਰ ਹੋ ਕੇ ਬਣ ਕੇ ਸੋਹਣੀਆਂ ਨਖੇਰਾਂ ਨਖੇਰ ਕੇ ਤੇ ਦੁੱਧ ਇਹਨੇ ਅਠਾਰਾਂ ਵੀਹ ਕਿਲੋ ਵਾਲਾ ਭਾਂਡੇ ਦੇ ਵਿੱਚ ਪਾਉਣ ਵਾਲਾ ਰੁਤਬਾ ਬਣਾ ਕੇ ਤੇ ਇਹਨੇ ਮਿੱਤਰੋ ਤੁਹਾਡੇ ਘਰੇ ਮਿੱਟੀ ਦੀ ਟਰਾਲੀ ਲਵਾ ਕੇ ਫੇਰ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ। ਤੇ ਬਾਈ ਬਾਕੀ ਫਿਰ ਇਹੋ ਜੀ ਵੈੜ ਤੁਹਾਨੂੰ ਪਹਿਲਾਂ ਵੀ ਠੰਡੀ ਵੇਖੋ ਤੁਸੀਂ।
ਬਾਕੀ ਬਾਈ ਠੰਡੀ ਠੁੰਡੀ ਬਹੁਤ ਆ,
ਲੈ ਮਨਪ੍ਰੀਤ, ਥਣ ਮੂੰਹ 'ਚ ਪਾ ਕੇ ਵਿਖਾ ਮੈਨੂੰ ਇਹਦਾ, ਫਿਰ ਮੰਨੂਗਾ ਵੀ ਠੰਡੀ ਆ ਕਿ ਨਹੀਂ।
ਮੁੱਠੀ ਵਾਲਾ ਥਣ ਲੱਗਾ ਪੂਰਾ ਵਧੀਆ,
ਜਿਹੜਾ ਮੈਂ ਕੰਮ ਕਿਹਾ ਫੇਰ ਮੰਨੂਗਾ, ਐ ਤਾਂ ਹੁਣ ਮੰਨ ਰਿਹਾ ਕਿ ਤੂੰ ਤੇ ਕਹਿ ਕੇ ਪਤਾ ਵਪਾਰੀ ਆ ਭਰਾਵਾ, ਪਤਾ ਨਹੀਂ ਕੀ ਕਰ ਦਿੰਦੇ ਤੈਨੂੰ।
ਉਹ ਤਾਂ ਕੋਈ ਚੱਕਰ ਹੀ ਨਹੀਂਗਾ, ਦੀਦੀ ਜਾਂਦੀ ਭਾਂਦੀ ਮਗਰ ਦੀ ਬਹਿ ਜਾ ਇਹਦੇ ਥੱਲੇ।
ਹਾਂ, ਲੈ ਠੀਕ ਆ ਬਾਈ, ਰੇਟ ਵੀ ਠੀਕ ਆ ਯਾਰ ਤੇਰਾ ਸੱਠ ਹਜ਼ਾਰ ਰੁਪਈਆ ਹਨਾ।
ਹਾਂ,
ਬਸ ਕਰ, ਹੁਣ ਪਤਾ ਲੱਗ ਗਿਆ ਲੋਕਾਂ ਨੂੰ ਵੀ ਠੰਡੀ ਆ। ਤੇ ਬਾਈ ਨੰਬਰ ਦਈ ਕਿਰਾਂ ਦੇ ਵੀਰੇ।
ਉਨਾਨਵੇਂ ਛੇ ਬਿਆਸੀ ਸੰਤਾਲੀ ਅੱਠ ਪਚਾਨਵੇਂ, ਉਨਾਨਵੇਂ ਛੇ ਬਿਆਸੀ ਸੰਤਾਲੀ ਅੱਠ ਪਚਾਨਵੇਂ।
ਹਾਂ, ਇੱਕ ਵਾਰੀ ਹੋਰ ਆਉਣ ਦੇ। ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ। ਤੇ ਬਾਅਦ ਪਿੰਡ ਆ ਕੱਬਰ ਵੱਛਾ, ਜਾਨਵਰ ਵੀ ਦਿਖਾਤਾ ਤੁਹਾਨੂੰ ਪੂਰਾ। ਅੱਛਾ, ਧੰਨਵਾਦ।